ਬੰਸਲ ਸਾਹਿਬ, ਤੁਹਾਡੀ ਭੈਣ ਦੀ।
ਓਹੋ, ਭੈਣ ਦੀ ਐਡਮਿਸ਼ਨ ਹੋ ਗਈ, ਹੋ ਗਈ।
ਓ ਲਾਡੀ। ਹਾਂ। ਗੱਲ ਸੁਣ, ਆ ਦੇਖ, ਆ ਮੈਂ ਤੇਰੇ ਵਾਸਤੇ ਕਿੰਨੀ ਸੋਹਣੀ ਗਿਫਟ ਲੈ ਕੇ ਆਇਆ, ਸ਼ਰਟ।
ਨਹੀਂ ਚਾਹੀਦੀ। ਤੈਨੂੰ ਕਿਸੇ ਕੇਸ 'ਚ ਸਲਾਹ ਨਹੀਂ ਦੇਣੀ ਮੈਂ।
ਬਾਬਾ, ਗੱਲ ਤਾਂ ਸੁਣ, ਉਹ ਬੰਦੇ ਐਤਕੀ ਸੱਚੇ ਆ।
ਨਾ, ਨਾ, ਨਾ।
ਉਹ ਵਾਕਈ ਸੱਚੇ ਆ ਵੀਰੇ। ਓ ਲਾਡੀ।
ਵਕੀਲ ਸਾਹਿਬ।
ਜੀ।
ਸਾਡੀ ਪੀਜੀ 'ਚ ਨਾ ਇੱਕ ਕੁੜੀ ਰਹਿੰਦੀ ਹੈ। ਤੇਰੇ ਅੰਕਲ ਦੀ ਪਤਾ ਨਹੀਂ ਉਹਨੇ ਕੀ ਵੀਡੀਓ ਸ਼ੀਡੀਓ ਬਣਾ ਲਈ ਹੈ। ਇਸ ਉਮਰੇ ਪਤਾ ਨਹੀਂ ਇਹਨੇ ਕੀ ਆਖਿਆ ਕੀ ਨਹੀਂ, ਉਹਨੇ ਪਤਾ ਨਹੀਂ ਕੀ ਕੀਤਾ ਇਹਨੇ। ਉਹ ਕੁੜੀ ਹੁਣ ਨਾ ਤਾਂ ਕਿਰਾਇਆ ਦਿੰਦੀ ਹੈ ਤੇ ਨਾ ਹੀ ਸਾਡਾ ਘਰ ਖਾਲੀ ਕਰਦੀ ਹੈ। ਜੀ ਦਾ ਜੰਜਾਲ ਬਣਿਆ ਪਿਆ ਸਾਡਾ ਤੇ।
ਪਹਿਲਾਂ ਜ਼ਿਆਦਾ ਕਿਰਾਏ ਦੇ ਚੱਕਰ 'ਚ ਕੱਲੀਆਂ ਕੁਆਰੀਆਂ ਕੁੜੀਆਂ ਨੂੰ ਰੱਖ ਲੈਂਦੇ ਹੋ, ਹੁਣ ਭੁਗਤੋ।
ਵਕੀਲ ਸਾਹਿਬ, ਚੰਡੀਗੜ੍ਹ ਹੈ, ਹਰ ਸਟੇਟ ਦੀ ਕੁੜੀ ਆਂਦੀ ਹੈ ਇੱਥੇ। ਹੁਣ ਕਿਸੇ ਦੇ ਮੂੰਹ ਤੇ ਲਿਖਿਆ ਹੈ ਕਿ ਕੌਣ ਕੀ ਕਰਦਾ ਹੈ।
ਮਾਮੇ ਦੇ ਮੂੰਹ ਤੇ ਲਿਖਿਆ ਮਾਮਾ ਕੱਖ ਨਹੀਂ ਕਰਦਾ।
ਓਏ।
ਹਾਂ, ਵੈਸੇ ਆਂਟੀ, ਜੇ ਚੰਡੀਗੜ੍ਹ 'ਚ ਪੀਜੀ ਨਾ ਨਾ ਹੋਣ ਤਾਂ ਅੱਧੀਆਂ ਕੁੜੀਆਂ ਮਿਸ ਯੂਨੀਵਰਸ ਤੇ ਮੁੰਡੇ ਡਾਕਟਰ ਇੰਜੀਨੀਅਰ ਬਣਨ ਤੋਂ ਰਹਿ ਜਾਣ। ਹਾਂ, ਕਿਉਂ ਮਾਮਾ? ਤੈਨੂੰ ਕੱਖ ਨਹੀਂ ਪਤਾ। ਸੱਚੀ ਗੱਲ ਆ।
ਨਮਸਤੇ ਆਂਟੀ।
ਨਮਸ। ਤੇਰਾ ਰੈਂਟ ਨਹੀਂ ਆਇਆ ਇਸ ਮਹੀਨੇ ਦਾ?
ਉਹ ਤਾਂ ਮੈਂ ਦਿੱਤਾ ਸੀ ਕੱਲ ਬੀਜੀ ਨੂੰ।
ਤੈਨੂੰ ਕਿੰਨੀ ਵਾਰੀ ਕਿਹਾ ਮੈਨੂੰ ਪੇਟੀਐਮ ਕਰਿਆ ਕਰ, ਮੇਰੀ ਸੱਸ ਦੇ ਹੱਥ ਵਿੱਚ ਰੈਂਟ ਨਹੀਂ ਫੜਾਉਣਾ।
ਕਿਉਂ ਨਹੀਂ ਫੜਾਉਣਾ? ਗੱਲ ਸੁਣਨੀ ਕੁੜੀਏ, ਇਹਨੂੰ ਰੈਂਟ ਦਿੱਤਾ ਕਿਸੇ ਗਿਣਤੀ 'ਚ ਨਹੀਂ ਆਉਣਾ, ਤੈਨੂੰ ਦੁਬਾਰਾ ਰੈਂਟ ਦੇਣਾ ਪਊ। ਇਹ ਮੈਨੂੰ ਪੈਸੇ ਪੂਸੇ ਦਾ ਹਿਸਾਬ ਨਹੀਂ ਦਿੰਦੀ।
ਜੀ ਬੀਜੀ।
ਕੀ ਜੀ ਬੀਜੀ ਨੇ? ਖਬਰਦਾਰ ਜੇ ਅਗਲੇ ਮਹੀਨੇ ਰੈਂਟ ਮੇਰੇ ਹੱਥ 'ਚ ਨਾ ਨਾ ਫੜਾਇਆ, ਬੋਰੀਆ ਬਿਸਤਰਾ ਚੁੱਕ ਕੇ ਬਾਹਰ ਸੁੱਟੂ ਸਮੇਤ ਤੇਰੇ ਬੁਰਸ਼ ਦੇ। ਲੱਗੀ ਨਾ ਸਮਝ? ਚੱਲ ਨਿਕਲ ਜਾ ਪੋਲੇ ਪੋਲੇ ਪੈਰੀ।
ਮੇਰੇ ਫੋਨ ਤੇ ਪੇਟੀਐਮ ਨਹੀਂ ਹੋ ਸਕਦਾ?
ਤੇਰੇ ਫੋਨ ਤੇ ਜ਼ੋਮੈਟੋ ਨਾ ਡਾਊਨਲੋਡ ਕਰਾ ਦਾਂ ਮੈਂ।
ਬਚ ਬਚ, ਆ ਗਏ, ਆ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪਹਿਲਾਂ ਵੱਡੇ ਨੂੰ ਬੁਲਾਈ ਦੀ ਹੁੰਦੀ ਆ। ਵੈਸੇ ਵੀ ਮੈਂ ਇਸ ਘਰ ਦੀ ਓਨਰ ਆ।
ਸਿਰਫ 50% ਦੀ, ਬਾਕੀ ਦੇ ਸਾਰੇ ਪਰਸੈਂਟਾਂ ਦੀ ਮੈਂ ਓਨਰ ਆ।
50%। ਸਤਿ ਸ਼੍ਰੀ ਅਕਾਲ ਅੰਮੀ ਜੀ, ਕੀ ਹਾਲ ਨੇ?
ਹਾਲ ਨੂੰ ਕਿਸੇ ਅਟਾਰੀ ਬਾਰਡਰ ਤੇ ਰਹਿੰਦੇ ਆ ਜਿਹੜੀ ਹੁਣੇ ਗੋਲੀ ਚੱਲਣ ਵਾਲੀ ਐ?
ਹਾਲ ਤੇ ਮੈਨੂੰ ਵੈਸੇ ਤੇਰੇ ਠੀਕ ਨਹੀਂ ਲੱਗਦੇ। ਕੁੱਛੜ ਨਿਆਣਾ ਚੁੱਕਿਆ, ਬੈੱਡਰੂਮ ਹਾਲ ਲੱਭਦੀ ਫਿਰਦੀ ਆਂ।
ਹਾਲ ਨਹੀਂ ਜੀ, ਕੱਲਾ ਇੱਕ ਬੈੱਡਰੂਮ।
ਕੱਲੀ ਨੇ ਰਹਿਣਾ?
ਹਾਂਜੀ।
ਘਰ ਵਾਲਾ ਕਿੱਥੇ ਤੇਰਾ?
ਉਹ ਕੈਨੇਡਾ ਗਏ ਨੇ।
ਤੂੰ ਨਹੀਂ ਗਈ?
ਨਹੀਂ।
ਮੂੰਹ ਹੈ ਇਹਦਾ ਕੈਨੇਡਾ ਜਾਣ ਵਾਲਾ?
ਮੂੰਹ ਤੇ ਤਾਂ ਇੱਥੇ ਰਹਿਣ ਵਾਲਾ ਵੀ ਨਹੀਂ। ਸਹੁਰੇ ਪੇਕੇ ਹੈ ਨਹੀਂ ਕੋਈ ਤੇਰਾ?
ਹੈਗੇ ਆ ਜੀ। ਹੁਣ ਤੁਹਾਨੂੰ ਮੈਂ ਕੀ ਦੱਸਾਂ, ਸੱਸਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਸਭ ਕੁਝ।
ਬਹੁਤ ਬਹੁਤ ਬੁਰਾ ਹਾਲ ਹੈ, ਪੁੱਛੀ ਨਾ ਕੁੜੀਏ।
ਬਹੁਤ ਨਹੀਂ ਜੀ, ਬਹੁਤ ਜ਼ਿਆਦਾ ਬੁਰੇ ਹਾਲ ਨੇ। ਨੂੰਹਾਂ ਨੂੰ ਤੇ ਨੌਕਰ ਸਮਝਦੀਆਂ ਨੇ, ਸਾਹ ਲੈਣ ਦੀ ਵੇਲ ਨਹੀਂ ਦਿੱਤੀ ਹੁੰਦੀ। ਪਰ ਆਂਟੀ ਜੀ, ਤੁਹਾਨੂੰ ਮੇਰਾ ਦੁੱਖ ਸਮਝ ਨਹੀਂ ਆਉਣਾ, ਤੁਹਾਡੇ ਸੱਸ ਹੈ ਨਹੀਂ ਨਾ।
ਕਿਉਂ ਨਹੀਂ ਹੈਗੀ? ਆ ਵੇਖ, ਜੜ੍ਹਾਂ 'ਚ ਬੈਠੀ ਆ ਮੇਰੇ, ਜਿਉਂਦੀ ਜਾਗਦੀ। ਇਹ ਤਾਂ ਖਰੇ ਅਮਰ ਹੋਣ ਦਾ ਵਰ ਲੈ ਕੇ ਜੰਮੀ ਆ। ਬੁਖਾਰ ਤੱਕ ਨਹੀਂ ਚੜਿਆ ਕਦੀ ਅੱਜ ਤੱਕ ਇਹਨੂੰ। ਕਰੋਨਾ ਵੀ ਇਹਦੇ ਲਾਗੋਂ ਨਾ ਪੂਛ ਦਬਾ ਕੇ ਭੱਜ ਜਾਂਦਾ।
ਕੁੜੀਏ, ਜਾ ਭੱਜ ਜਾ, ਕੋਈ ਕਮਰਾ ਕਮਰਾ ਹੈ ਨਹੀਂ ਸਾਡੇ ਕੋਲੇ।
ਕਿਉਂ, ਕਮਰਾ ਕਿਉਂ ਨਹੀਂ ਹੈਗਾ? ਖਲੋ ਜਾ ਪੁੱਤ, ਕਮਰਾ ਹੈਗਾ ਵਾ, ਪਰ ਕਿਰਾਇਆ 13,000 ਰੁਪਇਆ ਲੱਗੂਗਾ।
ਨਹੀਂ ਨਹੀਂ ਨਹੀਂ, 14,000 ਸਿੱਧਾ। 7-7 ਹਜ਼ਾਰ ਵੰਡ ਲਿਆ ਕਰੇਂਗੀ ਦੋਨੋਂ ਜਣੀਆਂ। 5-500 ਵੰਡਦੇ ਨਾ ਚੱਕਰ ਜਿਹਾ ਪੈ ਜਾਂਦਾ।
14,000 ਫਾਈਨਲ।
ਆਂਟੀ ਜੀ, ਮੇਰਾ ਬਜਟ ਬਸ 7-8 ਹਜ਼ਾਰ ਹੈ।
ਉਹ ਤਾਂ ਤੇਰੇ ਮੂੰਹ ਤੋਂ ਹੀ ਹਿਸਾਬ ਲਾ ਲਿਆ ਸੀ। ਜਾ ਹੁਣ ਕਿਤੇ ਝੁੱਗੀ ਲੈ ਲੈ ਬਲੌਂਗੀ ਕੋਲ ਜਾ ਕੇ।
ਸੱਸਾਂ ਤੇ ਮਾਵਾਂ ਵਰਗੀਆਂ ਹੁੰਦੀਆਂ ਆਂਟੀ ਜੀ, ਮੈਨੂੰ ਤੇ ਤੁਹਾਡੇ 'ਚ ਮੇਰੀ ਮਾਂ ਵਿਖ ਰਹੀ ਹੈ। ਤੁਸੀਂ ਵੀ ਇਸ ਬੱਚੇ ਦੀ ਮਾਂ ਤੇ ਤਰਸ ਖਾਓ। ਅਸੀਂ ਨਾ 10,000 ਚ ਡੀਲ ਡਨ ਕਰਦੇ ਹਾਂ, 5-5 ਹਜ਼ਾਰ ਵੰਡ ਲਿਓ, 500 ਦਾ ਰੌਲਾ ਹੀ ਖਤਮ।
ਤੂੰ 12,000 ਚ ਡੀਲ ਡਨ ਕਰ। 10 ਹੁਣ ਦੇ ਦੇ, ਦੋ ਫਿਰ ਜਿੱਦਣ ਸਮਾਨ ਲੈ ਕੇ ਆਏਂਗੀ ਉਦਣ ਦੇ ਦੇਵੀਂ।
ਲੈ, ਸਮਾਨ ਦਾ ਕੀ ਹੈ, 2 ਮਿੰਟ ਅਟੈਚੀ ਬਾਹਰ ਊਬਰ ਚ ਪਏ ਨੇ, ਹੁਣੇ ਮੈਂ ਕੱਢ ਕੇ ਲਿਆ ਕੇ ਤੁਹਾਨੂੰ ਪੈਸੇ ਦੇ ਦਿੰਨੀ ਆ।
ਠੀਕ ਹੈ, ਫਿਰ ਤੂੰ 12,000 ਹੀ ਹੁਣੇ ਦੇ ਦੇ। 1000 ਵਾਲੇ ਦੇਈ। ਚੱਲ ਆ ਵੀ ਚੰਗਾ, ਛੇ ਛੇ ਵੰਡ ਲਾਂਗੀਆਂ ਦੋਵੇਂ ਜਣੀਆਂ, ਨਾਲੇ ਹਿਸਾਬ ਸਿੱਧਾ ਹੋ ਜਾਊਗਾ।
ਆ ਮੈਸੇਜ ਕਿਹਦਾ ਆ ਗਿਆ? ਹੈਲੋ ਜੀ, ਨਵੇਂ ਆਏ ਹੋ ਲੱਗਦਾ ਹੈ। ਅੱਛਾ।
ਸਤਿ ਸ਼੍ਰੀ ਅਕਾਲ।
ਆ ਸਤਿ ਸ਼੍ਰੀ ਅਕਾਲ ਜੀ। ਹਾਏ।
ਓਏ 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 ਓਏ। ਹਾਂ ਭੈਣੇ, ਪਹੁੰਚ ਗਈ। ਬੜਾ ਔਖਾ ਮਿਲਿਆ ਰੂਮ। ਹਾਂ, ਇੱਕ ਰੂਮ ਲੈਣ ਲਈ ਬੱਚੇ ਦੀ ਮਾਂ ਬਣਨਾ ਪਿਆ। ਚੱਲ ਮੈਂ ਤੈਨੂੰ ਬਾਅਦ ਚ ਕਰਦੀ ਹਾਂ। ਓਕੇ।
ਪੈਸੇ ਫੜਾ ਮੈਨੂੰ।
ਕਿਹੜੇ? ਉਹ ਵਾਲੀ ਕੁੜੀ ਤਾਂ ਤੂੰ ਲੈ ਸੀ ਨਾ, ਇਹਦੇ ਕੋਲੋਂ ਮੈਂ ਲੈ ਲਿਆ।
ਤੂੰ ਬੰਦੇ ਦਾ ਪੁੱਤ ਬਣ ਕੇ ਮੈਨੂੰ 5000 ਰੁਪਇਆ ਦੇ ਦੇ।
ਇੰਨੀ ਤੈਨੂੰ।